ਸਾਡੇ ਤਰਨ ਤਾਰਨ ਤੋਂ MLA ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਆਮ ਆਦਮੀ ਪਾਰਟੀ ਤੋਂ ਜੋ ਸਾਡੇ ਵਿੱਚ ਨਹੀਂ ਰਹੇ, ਇਹ ਬਹੁਤ ਹੀ ਇਹ ਬਹੁਤ ਹੀ ਵੱਡੀ ਦੁਖਦਾਈ ਖਬਰ ਹੈ। ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਇੱਕ ਇਮਾਨਦਾਰੀ ਤੇ ਸਚਾਈ ਤੇ ਚੱਲਣ ਵਾਲੇ ਇਨਸਾਨ ਸੀ, ਉਹਨਾਂ ਨੇ ਇੱਥੋਂ ਇਲੈਕਸ਼ਨ ਲੜੀ ਆਮ ਆਦਮੀ ਤੋਂ ਬਦੌਲਤ ਤੇ ਬੜੀਆਂ ਵੱਡੀਆਂ ਵੋਟਾਂ ਨਾਲ ਜਿੱਤੇ। ਪਿਛਲੇ ਕੁਝ ਸਮੇਂ ਤੋਂ ਉਹਨਾਂ ਦਾ ਸਿਹਤ ਇਜਾਜ਼ਤ ਨਹੀਂ ਸੀ ਦਿੰਦੀ, ਪਰ ਫਿਰ ਵੀ ਜਿੰਨਾ ਹੋ ਸਕਿਆ ਉਹਨਾਂ ਨੇ ਲੋਕਾਂ ਦਾ ਦੁੱਖ ਦਰਦ ਵੰਡਾਇਆ। ਇਹ ਇੱਕ ਬਹੁਤ ਵੱਡਾ ਭਿਆਨਕ ਸਮਾਂ ਵਾ ਸਾਡੇ ਤੇ, ਉਹ ਸਾਡੇ ਵਿੱਚ ਨਹੀਂ ਰਹੇ, ਉਹ ਸਾਡੇ ਪਿਤਾ ਸਮਾਨ ਸੀ। ਖਾਸ ਤੌਰ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਨੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਲਿਆਂਦਾ, ਉਹਨਾਂ ਦੀ ਪ੍ਰੇਰਨਾ ਸਦਕਾ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਐ- ਐਡੇ ਮੁਕਾਮ ਤੇ ਅਸੀਂ ਪਹੁੰਚੇ, ਅਸੀਂ ਸਰਕਾਰ ਬਣਾਈ। ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ, ਪਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਬਿਰਾਜੇ। ਤੇ ਨਾਲ ਦੀ ਨਾਲ ਅਸੀਂ ਜਿਹੜੇ ਕੁਛ ਸਾਡੇ ਰਾਜਨੀਤਿਕ ਵਿਰੋਧੀ ਬੜੇ ਚਿਰ ਦੇ ਚੰਗੀਆਂ ਮਾੜੀਆਂ ਖਬਰਾਂ ਦੇ ਲੱਗੇ ਸੀ, ਮੈਂ ਉਹਨਾਂ ਨੂੰ ਵੀ ਅੱਜ ਦੁਬਾਰਾ ਦੱਸਣ ਦੇਣਾ ਵੀ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ, ਇਹ ਕਦੀ ਡਿੱਗਦੀ ਨਹੀਂ। ਤੁਸੀਂ ਵੇਖਿਆ ਡਾਕਟਰ ਕਸ਼ਮੀਰ ਸਿੰਘ ਸੋਹਲ ਦੀਆਂ ਜਿੰਨੀਆਂ ਨੀਤੀਆਂ, ਜਿੰਨੀ ਉਹਦੀ ਸੋਚ, ਉਹਦੇ ਨਾਲ ਸਾਰੇ ਅਸੀਂ ਖੜੇ ਆ ਤੇ ਨਾਲ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦਾ ਦੁਬਾਰਾ ਝੰਡਾ ਇੱਥੇ ਇਸੇ ਤਰ੍ਹਾਂ ਚੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਅੱਜ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਡੈਥ ਹੋਈ ਆ, ਸਾਰੇ ਇਲਾਕੇ ਦੇ ਵਿੱਚ ਬੜਾ ਸੋਗ ਆ ਜੀ। ਬਹੁਤ ਦੁੱਖ ਲੱਗਾ ਸਾਰੇ ਪਰਿਵਾਰ ਨੂੰ, ਸਾਨੂੰ, ਜਿੰਨੇ ਸਾਡੇ ਵਲੰਟੀਅਰ ਸੀ, ਅਸੀਂ ਦੁੱਖ ਸਾਂਝਾ ਕਰਨ ਉਹਨਾਂ ਦੇ ਪਰਿਵਾਰ ਦੇ ਵਿੱਚ ਆਏ ਆ। ਬਹੁਤ ਭਾਰੀ ਸਦਮਾ ਪਹੁੰਚਿਆ ਜੀ। ਇਲਾਕੇ ਦੇ ਵਿਧਾਇਕ ਸੀ, ਬੜੇ ਠੰਡੇ ਸੁਭਾਅ ਦੇ ਸੀ, ਬੜੇ ਨੇਕ ਦਿਲ ਸੀ, ਹਰੇਕ ਦੀ ਗੱਲ ਸੁਣਦੇ ਸੀ, ਜੀ ਆਇਆਂ ਕਹਿੰਦੇ ਸੀ, ਕਦੀ ਕਿਸੇ ਨਾਲ ਮਾੜਾ ਲਫ਼ਜ਼ ਨਹੀਂ ਬੋਲਿਆ। ਜੋ ਰੱਬ ਨੇ ਅੱਜ ਇਹ ਭਾਣਾ ਵਾਪਰਿਆ, ਅਸੀਂ ਬਹੁਤ ਉਸ ਗੱਲ ਦੇ ਦੁਖੀ ਹਾਂ ਜੀ। ਸਾਰਾ ਪਰਿਵਾਰ ਜਿਹੜਾ ਵਾ ਉਹਨਾਂ ਦੇ ਨਾਲ ਹਮਦਰਦੀ ਵਰਤਾਉਣ ਆਇਆ।
ਇਹ ਡਾਕਟਰ ਸਾਹਿਬ ਕੁਝ ਸਮੇਂ ਪਹਿਲਾਂ ਜਿਹੜਾ ਵਾ ਉਹ ਬਿਮਾਰ ਤੇ ਰਹਿੰਦੇ ਸੀ, ਲੇਕਿਨ ਤੁਰੇ ਫਿਰਦੇ ਸੀ, ਹੱਥ ਬਹੁਤ ਤਗੜਾ ਸੀ। ਤੇ ਕੱਲ ਜਿਹੜਾ ਵਾ ਉਹ ਅਚਾਨਕ ਜਿਹੜਾ ਵਾ ਉਹ ਜ਼ਿਆਦਾ ਢਿੱਲੇ ਹੋਣ ਦੇ ਕਾਰਨ ਇੱਥੋਂ ਅੰਮ੍ਰਿਤਸਰ ਫਿਰ ਹਸਪੀਟਲ ਖੜਿਆ, ਹਸਪੀਟਲ ਜਾ ਕੇ ਮੁੜ ਕੇ ਡੈਥ ਹੋ ਗਈ।